ਕੇ ਕਵਿਤਾ ਵਾਲੀ ਗੱਲ ਅੱਗੇ ਬਤਾ ਦਿਓ।
ਜਿਹੜਾ ਕਵਿਤਾ ਤੇ ਉਹਨਾਂ ਦਾ ਮਾਮਲਾ, ਮੇਰੇ ਖਿਆਲ ਹੈ ਇਹ ਜਿਹੜਾ ਐਕਸਾਈਜ਼ ਦਾ ਮਾਮਲਾ ਹੈ ਵੱਡੇ ਪੱਧਰ ਦੇ ਉੱਤੇ ਤੇ ਡਿਫਰੈਂਟ ਹੋਰ ਮਾਮਲਾ ਤਾਂ ਉਹ ਗਹਿਰਾ ਕਿਤੇ ਦਿਖਾਈ ਦੇ ਰਿਹਾ। ਹਾਲਾਂਕਿ ਉਹ ਇਹਨਾਂ ਗੱਲਾਂ ਤੋਂ ਦੇ ਰਿਹਾ ਕਿ ਪਾਲਿਸੀ ਵਿਡਰਾ ਹੋਈ, ਬਾਕੀ ਚੀਜ਼ਾਂ ਹੋਈਆਂ, ਐਲੀਗੇਸ਼ਨ ਜਿਹੜੇ ਲੱਗੇ ਸਾਰੀਆਂ ਚੀਜ਼ਾਂ ਦੇ ਵਿੱਚ। ਤੇ ਇੱਕ ਗੱਲ ਇਹ ਵੀ ਸੀ ਕਿ ਇੱਕ ਵਾਰ ਪੂਰੇ ਦਾ ਪੂਰਾ ਮਾਹੌਲ ਇੱਕ ਇੰਡੀਪੈਂਡੈਂਟ ਫਰੰਟ ਬਣਾਉਣ ਦੀ ਕੋਸ਼ਿਸ਼ ਕੇ ਚੰਦਰ ਸ਼ੇਖਰ ਰਾਓ ਨੇ ਵੀ ਕੀਤੀ ਸੀ ਔਰ ਉਹਨਾਂ ਨੇ ਕੇਜਰੀਵਾਲ ਨਾਲ ਵੀ ਮੁਲਾਕਾਤ ਕੀਤੀ ਬੜਾ ਲੰਬਾ ਸਮਾਂ, ਮਮਤਾ ਬੈਨਰਜੀ ਨਾਲ ਵੀ ਕੀਤੀ, ਨਤੀਸ਼ ਕੁਮਾਰ ਨਾਲ ਵੀ ਕੀਤੀ। ਉਹ ਸਾਰਿਆਂ ਕੋਲ ਆਪ ਵੀ ਇੰਡੀਪੈਂਡੈਂਟ ਐ ਲੱਗਦਾ ਸੀ ਵੀ ਇੱਕ ਗਰੁੱਪ ਆ ਚੱਲ ਰਿਹਾ ਜਿਹੜਾ ਅਲਾਇੰਸ ਬਣਾਉਣ ਨੂੰ ਫਿਰਦਾ ਤੇ ਦੂਜਾ ਗਰੁੱਪ ਦੂਜਾ ਚੱਲ ਰਿਹਾ। ਕੇ ਚੰਦਰ ਸ਼ੇਖਰ ਰਾਓ ਇਹ ਚਾਹੁੰਦੇ ਸੀਗੇ ਕਿ ਕਾਂਗਰਸ ਔਰ ਬੀਜੇ ਤੋਂ ਬਿਨਾਂ, ਬੀਜੇਪੀ ਤੋਂ ਬਿਨਾਂ ਬਾਕੀ ਰੀਜਨਲ ਧਿਰਾਂ ਜਿਹੜੀਆਂ ਨੇ ਉਹ ਇੱਕ ਗਰੁੱਪ ਬਣਾਉਣ। ਉਹ ਸਕਸੈਸ ਨਹੀਂ ਹੋਇਆ, ਉਹ ਅਲੱਗ ਗੱਲ ਹੈ। ਤੇ ਉਹਨਾਂ ਦੀ ਇੱਕ ਗੱਲ ਹੋਰ ਵੀ ਸੀ ਇਹ ਸਾਰੀ ਕਿ ਨਾਰਮਲੀ ਮੈਂ ਕਹਿੰਦੇ ਸੁਣਿਆ ਜਿਨ੍ਹਾਂ ਨੇ ਉਹਨਾਂ ਦੀਆਂ ਮੀਟਿੰਗਾਂ ਅਟੈਂਡ ਕੀਤੀਆਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਇੱਥੇ ਕਿਸਾਨਾਂ ਨੂੰ ਉਹ ਦੇ ਕੇ ਗਏ ਕੁਝ ਚੈੱਕ ਪੰਜਾਬ ਦੇ ਕਿਸਾਨਾਂ ਨੂੰ ਵੀ ਜਿਹੜੇ ਅੰਦੋਲਨ ਦੇ ਦੌਰਾਨ ਸ਼ਹੀਦ ਹੋਏ ਸੀਗੇ, ਹਾਲਾਂਕਿ ਪੰਜਾਬ ਗਵਰਨਮੈਂਟ ਜਾਂ ਗਵਰਨਮੈਂਟ ਆਫ ਇੰਡੀਆ ਦੀ ਜ਼ਿੰਮੇਵਾਰੀ ਸੀਗੀ ਤੇ ਉਹ ਤੇਲੰਗਾਨਾ ਤੋਂ ਆ ਕੇ ਪੰਜਾਬ ਦੇ ਕਿਸਾਨਾਂ ਨੂੰ ਵੀ ਮਤਲਬ ਦੇ ਕੇ ਜਾਂਦੇ ਨੇ, ਤਾਂ ਉਹਦੇ ਚ ਕੋਈ ਨਾ ਕੋਈ ਪੋਲੀਟੀਸ਼ੀਅਨ ਦੀ ਐਂਬੀਸ਼ਨ ਹੁੰਦੀ ਹੈ। ਐਂਬੀਸ਼ਨ ਕੀ ਸੀ ਕਿ ਉਸ ਤੋਂ ਬਾਅਦ ਉਹਨਾਂ ਨੇ ਇੱਕ ਮੀਟਿੰਗ ਬੁਲਾਈ ਆਪਣੇ ਹੈਦਰਾਬਾਦ, ਤੇ ਮੀਟਿੰਗ ਦੇ ਵਿੱਚ ਲਗਭਗ ਤਿੰਨ ਦਿਨ ਦੀ ਮੀਟਿੰਗ ਸੀ। ਪੰਜਾਬ ਚੋਂ ਵੀ ਲੀਡਰ ਬੁਲਾਏ, ਰਾਜੇਵਾਲ ਹੋਣੀ ਉਹਦੇ ਚ ਸ਼ਾਮਲ ਸੀ, ਚੜੂਨੀ ਹਰਿਆਣੇ ਤੋਂ ਸੀ, ਰਾਜਸਥਾਨ ਤੋਂ, ਲਗਭਗ ਬਾਈ ਸਟੇਟਾਂ ਚੋਂ ਇੱਕ ਇੱਕ ਦੋ ਦੋ ਬੰਦੇ ਬੁਲਾਏ ਸੀ ਜਿਹੜੇ ਕਿਸਾਨੀ ਮੂਵਮੈਂਟ ਨਾਲ ਜਾਂ ਹੋਰ ਮੂਵਮੈਂਟਾਂ ਨਾਲ ਰਿਲੇਟਡ ਬੰਦੇ ਨੇ। ਉਹਨਾਂ ਨੂੰ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ money is not the problem, ਪੈਸਾ ਕੋਈ ਪ੍ਰੋਬਲਮ ਨਹੀਂ, ਕਿੰਨੇ ਚਾਹੀਦੀਆਂ ਨੇ, ਕਿੰਨੀਆਂ ਗੱਡੀਆਂ, ਕਿੰਨਾ ਪੈਸਾ, ਜਾ ਕੇ ਕਿਸਾਨੀ ਲਈ ਕੰਮ ਕਰੋ, ਮੋਬਿਲਾਈਜ਼ ਕਰੋ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਿਸਾਨੀ ਨੂੰ, ਤੇ ਪੈਸਾ ਮੇਰਾ ਹੋਏਗਾ, ਕੰਮ ਉਸ ਲੈਵਲ ਤੇ ਚੱਲੇਗਾ ਰਾਸ਼ਟਰੀ ਪੱਧਰ ਤੇ। ਦੂਜਾ ਹੋਰ ਕੋਈ ਸਲੋਗਨ ਨਹੀਂ, ਫਿਲਹਾਲ ਇਹ ਹੋਏਗਾ। ਪਰ ਬਹੁਤਿਆਂ ਨੂੰ ਉਹ ਰਾਸ ਨਹੀਂ ਆਇਆ। ਕਿਸੇ ਨੇ ਕਿਹਾ ਵੀ ਜਾਂ ਤਾਂ ਫੈਡਰਲ ਸਟਰਕਚਰ ਦੀ ਗੱਲ ਕਰੋ ਜਾਂ ਬਾਕੀ ਦੀ ਗੱਲ ਕਰੋ, ਤੁਹਾਨੂੰ ਲੀਡਰ ਮੰਨ ਕੇ ਹੁਣ ਤੋਂ ਕਿਉਂ ਚੱਲਿਆ ਜਾਏ, ਜਾਂ ਇੱਕ ਪਾਰਟੀ ਹੋਵੇ ਜਿਹੜਾ ਇਹੋ ਜਿਹਾ ਹੋਵੇ। ਡਿਸਕਸ਼ਨ ਹੋਈਆਂ ਦੋ ਤਿੰਨ ਦਿਨ, ਪਰ ਉਹ ਬੜੀ ਕਾਹਲੀ ਚ ਸੀਗੇ। ਇਸੇ ਕਰਕੇ ਆਪਾਂ ਨੂੰ ਇਹ ਪਤਾ ਕਿ ਉਹਨਾਂ ਨੇ ਆਪਣੀ ਪਾਰਟੀ ਦਾ ਨਾਮ ਬਦਲ ਲਿਆ ਸੀ ਉਦੋਂ, ਤੇ ਉਹਨਾਂ ਨੇ ਭਾਰਤ ਰਾਸ਼ਟਰੀ ਸਮਿਤੀ ਰੱਖ ਲਿਆ ਸੀਗਾ ਉੱਥੋਂ ਤੇਲੰਗਾਨਾ ਤੋਂ ਕੱਲਾ ਬਦਲ ਕੇ ਨੈਸ਼ਨਲ ਪਾਰਟੀ ਦੇ ਰੂਪ ਚ ਖਾਕਾ ਸੀ।
ਹੂੰ
ਤਾਂ ਇਹ ਜਿਹੜੀਆਂ ਦੋਸਤੀਆਂ ਨੇ ਫਿਰ ਇਹਦੇ ਵਿੱਚ ਹੀ ਆਇਆ ਜਿਹੜਾ ਇਹ ਐਕਸਾਈਜ਼ ਪਾਲਿਸੀ ਦਾ, ਤੇ ਉਹਨਾਂ ਨੇ ਆਪਣੀ ਧੀ ਨੂੰ ਵੀ ਲਾਇਆ ਹੋਣਾ ਇਸ ਪਾਸੇ ਵੱਲ ਕਿ ਤੁਸੀਂ ਵੀ, ਕਿਉਂਕਿ ਜਿੰਨਾ ਵੀ ਤੁਹਾਡਾ ਪੈਰਾ ਬੰਦੇ ਕਿਸੇ ਇੱਕ ਸਟੇਟ ਨਾਲ, ਦੂਜੀ ਨਾਲ, ਤੀਜੀ ਨਾਲ, ਕੋਈ ਨਾ ਕੋਈ ਲਗਾਤਾਰ ਰਾਬਤੇ 'ਚ ਵੀ ਤਾਂ ਬੰਦੇ ਹੋਣੇ ਚਾਹੀਦੇ ਨੇ ਨਾ, ਬੰਦੇ ਰਹਿੰਦੇ ਨੇ ਉਸ ਸਾਰੇ ਮਾਮਲੇ ਦੇ ਵਿੱਚ। ਔਰ ਜਿਹੜਾ ਇਹ ਕਿਹਾ ਜਾ ਰਿਹਾ ਕਿ ਸੌ ਕਰੋੜ ਦੇ ਲੈਣ ਦੇਣ ਦੇ ਵਿੱਚ ਇਨਵੋਲਵਮੈਂਟ ਉਹਨਾਂ ਦੀ ਵੀ ਹੈ, ਇਹਨਾਂ ਦੀ ਵੀ ਹੈ।
ਜੀ
ਹੁਣ ਇਹ ਸਾਬਤ ਕਿੰਨੀ ਹੋਏਗੀ ਉਹ ਅਲੱਗ ਗੱਲ ਹੈ। ਪ੍ਰਾਈਮਾ ਫੇਸੀ ਤਾਂ ਇੱਕੋ ਹੀ ਗੱਲ ਕਹੀ ਜਾ ਸਕਦੀ ਹੈ ਕਿ ਜਿੰਨੀ ਜਾਂਚ ਹੁਣ ਤੱਕ ਹੋਈ ਹੈ, ਓਨੀ ਜਾਂਚ ਦੇ ਦੌਰਾਨ ਉਹਨਾਂ ਨੂੰ ਇਹ ਲੱਗ ਰਿਹਾ ਕਿ ਇਹ ਇਹਦੇ 'ਚ ਕੋਈ ਘੁਟਾਲਾ ਹੋਇਆ ਹੈ ਔਰ ਪ੍ਰਾਈਮਾ ਫੇਸੀ ਕੋਰਟ ਵੀ ਪ੍ਰਵਾਨ ਕਰ ਰਹੀ ਹੈ। ਜੇ ਕੋਰਟ ਪ੍ਰਵਾਨ ਨਾ ਕਰੇ ਤਾਂ ਮੇਰੇ ਖਿਆਲ ਹੈ ਉਹਨਾਂ ਨੂੰ ਇਹਨਾਂ ਤੇ ਸਟੇ ਜਾਂ ਜ਼ਮਾਨਤ ਦੇਣੀ ਮਨੀਸ਼ ਸਿਸੋਦੀਆ ਜਾਂ ਬਾਕੀ ਦੇ ਸਾਰੇ ਬੰਦੇ ਜਿਹੜੇ ਨੇ, ਇਹ ਕਿਉਂ ਨਹੀਂ ਹੋ ਰਿਹਾ? ਹਾਲਾਂਕਿ ਇਹ ਅਜੀਬ ਜਿਹੀ ਗੱਲ ਹੈ ਕਿ ਮਤਲਬ ਜ਼ਮਾਨਤ ਤਾਂ ਇੱਕ ਨਾਰਮਲ ਟ੍ਰੈਂਡ ਮੰਨਿਆ ਜਾਂਦਾ ਹੁੰਦਾ ਕਿਸੇ ਉਹਦੇ ਚਾਰ।
ਜੀ
ਕੱਲ੍ਹ ਵੀ ਜਿਹੜੀ ਸੀਬੀਆਈ ਪੇਸ਼ ਹੋਈ ਹੈ, ਸੀਬੀਆਈ ਨੇ ਜਿਹੜਾ ਮਨੀਸ਼ ਸਿਸੋਦੀਆ ਦੇ ਮਾਮਲੇ 'ਚ ਕਿਹਾ, ਲੌਜਿਕ ਲੌਜਿਕ ਤਾਂ ਉਹੀ ਹੁੰਦਾ, ਹੋਰ ਕੀ ਹੈ, ਕਿ ਪਾਵਰਫੁਲ ਬੰਦੇ ਨੇ, ਬਹੁਤ ਬੜਾ ਨੈਕਸਸ ਹੈ ਜੀ, ਬਾਹਰ ਜਾ ਕੇ ਸਬੂਤਾਂ ਨੂੰ ਤੇ ਗਵਾਹਾਂ ਨੂੰ ਤੋੜ ਭੰਨ ਕਰਨਗੇ ਤੇ ਇਸ ਕਰਕੇ ਕੇਸ ਦਾ ਨੁਕਸਾਨ ਹੋ ਜਾਏਗਾ। ਹੁਣ ਜਦੋਂ ਬਾਹਰ ਜਾ ਕੇ ਕਿੰਨੇ ਕੁ ਪਾਵਰਫੁਲ ਕੀ ਨੇ ਜਾਂ ਬਾਕੀਆਂ ਨੂੰ ਮਿਲ ਜਾਂਦੀ ਆ, ਬਾਹਰ ਨਹੀਂ ਕਰਦੇ, ਪਤਾ ਨਹੀਂ ਇਹ ਲੌਜਿਕ ਸਾਰੇ ਕਿਤੇ ਚੱਲਦਾ ਜਾਂ ਨਹੀਂ ਚੱਲਦਾ। ਪਰ ਆਮ ਆਦਮੀ ਪਾਰਟੀ ਤੇ ਬੀਆਰਐਸ ਜਿਹੜੀ ਹੈ, ਉਹ ਉਹਨਾਂ ਲਈ ਘੱਟੋ ਘੱਟ ਇਹ ਰਸਤਾ ਕਾਫੀ ਟਫ ਹੋ ਗਿਆ। ਹੁਣ ਉਹ ਅਗਲਾ ਕਹਿੰਦਾ ਤਾਂ ਕਾਨੂੰਨ ਦੇ ਮਾਮਲੇ 'ਚ ਹੈ ਜੀ, ਸਾਡਾ ਤਾਂ ਕੋਈ ਰੋਲ ਨਹੀਂ ਹੈ।
ਜੀ
ਕੱਲ੍ਹ ਨੂੰ ਕੇਜਰੀਵਾਲ ਸਾਹਿਬ ਤੇ ਵੀ ਉਹ ਤਲਵਾਰ ਲਟਕਦੀ ਹੈ, ਇੱਕ ਨਵਾਂ ਕੱਢ ਲਿਆ ਨਾਲ ਹੁਣ ਐਕਸਾਈਜ਼ ਪਾਲਿਸੀ ਦੇ ਜਲ ਬੋਰਡ ਆ ਗਿਆ, ਤੇ ਕੱਲ੍ਹ ਨੂੰ ਜਿਵੇਂ ਉਹ ਹੈਗੇ ਉਹੀ ਜਾਊਗਾ, ਉਹ ਨਹੀਂ ਤਾਂ ਇੱਕ ਹੋਰ ਆ ਜਾਊਗਾ।
ਹੂੰ
ਤਾਂ ਇੱਕ ਤਾਂ ਜਿਹੜਾ ਇਮੇਜ ਹੈ ਕਲੀਨ ਪਾਰਟੀ ਦਾ, ਉਹਨੂੰ ਤੁਹਾਨੂੰ ਸਰਵਾਈਵ ਕਰਨ ਤੇ ਟਾਈਮ ਲੱਗੂਗਾ ਕਿ ਜੇ ਕਲੀਨ ਹੋ ਜੀ ਤੁਹਾਡੇ ਤੇ ਕਿਉਂ ਆ ਰਿਹਾ, ਜੇ ਕਲੀਨ ਹੋ ਤੁਸੀਂ ਸਾਫ਼ ਸੁਥਰੇ ਤਾਂ ਉੱਤੇ ਜਾ ਕੇ ਆਪਣੀ ਗੱਲ ਕਿਉਂ ਨਹੀਂ ਕਹਿੰਦੇ? ਇਹ ਸਵਾਲ ਤਾਂ ਉੱਠ ਹੀ ਰਹੇ ਨੇ ਨਾ।
ਜੀ
ਭਾਵੇਂ ਦੁਰਵਰਤੋਂ ਦਾ ਵੀ ਕੁਐਸਚਨ ਬਹੁਤ ਵੱਡਾ ਕੁਐਸਚਨ ਹੈਗਾ ਏਜੰਸੀਆਂ ਦੇ, ਪਰ ਇਧਰਲੇ ਪਾਸੇ ਇਹ ਸਵਾਲਾਂ ਦਾ ਜਵਾਬ ਦੇਣਾ ਮੁਸ਼ਕਲ ਬਣ ਹੀ ਰਿਹਾ ਹੈਗਾ।
ਈਡੀ ਦਾ ਜਿਸ ਐਕਟ ਤਹਿਤ ਈਡੀ ਹੋਂਦ ਵਿੱਚ ਆਈ ਆ, ਉੱਥੇ ਜ਼ਮਾਨਤ ਬਹੁਤ ਘੱਟ ਬੰਦਿਆਂ ਨੂੰ ਮਿਲਦੀ, ਬਹੁਤ ਦੇਰ ਦੇਰ ਤੱਕ ਅੰਦਰ ਰਹਿਣਾ ਪੈ ਰਿਹਾ। ਕਿਸੇ ਦਿਨ ਇਹਨੂੰ ਵੀ ਸਟੱਡੀ ਕਰਨ ਦੀ ਲੋੜ ਆ ਕਿ ਇਹ ਜਿਹੜੇ ਮਨੀ ਲਾਂਡਰਿੰਗ ਦੇ ਪ੍ਰਾਵਧਾਨ ਹੈਗੇ ਨੇ, ਇਹਦੇ ਵਿੱਚ ਕਿੰਨੀ ਦੇਰ ਤੱਕ ਕੋਈ ਅੰਦਰ ਰਹਿ ਸਕਦਾ। ਇਹਨਾਂ ਚੀਜ਼ਾਂ ਤੇ ਵੀ ਕਿਸੇ ਦਿਨ ਇਹਨੂੰ ਸਮਝਣ ਦਾ ਯਤਨ ਕਰਦੇ ਆ।